ਕੇ ਰੱਖ ਲਈ ਸਾਈਆਂ, ਹੱਥ ਦੇ ਕੇ ਰੱਖ ਲਈ ਸਾਈਆਂ।
ਹੱਥ ਦੇ ਕੇ ਰੱਖ ਲਈ ਸਾਈਆਂ, ਹੱਥ ਦੇ ਕੇ ਰੱਖ ਲਈ ਸਾਈਆਂ।
ਮੈਂ ਉੜਦਾ ਤੇਰੇ ਸਹਾਰੇ, ਮੈਂ ਉੜਦਾ ਤੇਰੇ ਸਹਾਰੇ।
ਮੈਂ ਉੜਦਾ ਤੇਰੇ ਸਹਾਰੇ, ਮੈਂ ਉੜਦਾ ਤੇਰੇ ਸਹਾਰੇ।
ਮੈਂ ਉੜਦਾ ਤੇਰੇ ਸਹਾਰੇ, ਜਗ ਤੇ ਵਿਰਲੇ ਵਿਰਲੇ, ਤੇਰੇ ਨਾਮ ਦੇ
ਵਪਾਰੀ ਜਗ ਤੇ ਵਿਰਲੇ ਵਿਰਲੇ।
ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ।
ਤੇਰੇ ਨਾਮ ਦੇ ਵਪਾਰੀ ਜਗ ਤੇ ਵਿਰਲੇ ਵਿਰਲੇ।
ਕਾਂਸ਼ੀ ਦਾ ਨਜ਼ਾਰਾ ਮੇਰੇ ਸਤਿਗੁਰੂ, ਕਾਂਸ਼ੀ ਦਾ ਨਜ਼ਾਰਾ ਹੋ।
ਕਾਂਸ਼ੀ ਦਾ ਨਜ਼ਾਰਾ ਮੇਰੇ ਸਤਿਗੁਰੂ, ਕਾਂਸ਼ੀ ਦਾ ਨਜ਼ਾਰਾ ਹੋ।
ਲੱਗਦਾ ਬੜਾ ਪਿਆਰਾ ਮੇਰੇ ਸਤਿਗੁਰੂ, ਲੱਗਦਾ ਬੜਾ ਪਿਆਰਾ ਹੋ।
ਲੱਗਦਾ ਬੜਾ ਪਿਆਰਾ ਮੇਰੇ ਸਤਿਗੁਰੂ, ਲੱਗਦਾ ਬੜਾ ਪਿਆਰਾ ਹੋ।
ਕਾਂਸ਼ੀ ਦਾ ਨਜ਼ਾਰਾ ਮੇਰੇ ਸਤਿਗੁਰੂ, ਕਾਂਸ਼ੀ ਦਾ ਨਜ਼ਾਰਾ ਹੋ।
ਕਾਂਸ਼ੀ ਦਾ ਨਜ਼ਾਰਾ ਮੇਰੇ ਸਤਿਗੁਰੂ, ਕਾਂਸ਼ੀ ਦਾ ਨਜ਼ਾਰਾ ਹੋ।
ਸਾਡੇ ਤਾਂ ਸਤਿਗੁਰੂ ਜੰਗਲਾਂ 'ਚ ਜਾਂਦੇ ਨੇ।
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 ਜੰਗਲਾਂ 'ਚ ਜਾ ਕੇ ਤਾਂ ਹਿਰਨ ਬਚਾਉਂਦੇ ਨੇ।
ਜੰਗਲਾਂ 'ਚ ਜਾ ਕੇ
ਜੰਗਲਾਂ 'ਚ ਜਾ ਕੇ ਉਹ ਤਾਂ ਹਿਰਨ ਬਚਾਉਂਦੇ ਨੇ।
ਜੰਗਲਾਂ 'ਚ ਜਾ ਕੇ ਤਾਂ ਹਿਰਨ ਬਚਾਉਂਦੇ ਨੇ।
ਹਿਰਨਾਂ ਦਾ ਨਜ਼ਾਰਾ ਮੇਰੇ ਸਤਿਗੁਰ, ਹਿਰਨਾਂ ਦਾ ਨਜ਼ਾਰਾ ਹੋ।
ਹਿਰਨਾਂ ਦਾ ਨਜ਼ਾਰਾ ਮੇਰੇ ਸਤਿਗੁਰ, ਹਿਰਨਾਂ ਦਾ
ਲੱਗਦਾ ਬੜਾ ਪਿਆਰਾ ਮੇਰੇ
ਪੁੱਤ, ਸਾਈਡ ਤੇ ਰਹੋ, ਪਰਲੇ ਬੰਨੇ ਰਹੋ।
ਬੱਚੇ, ਤੁਸੀਂ ਤਾਂ ਅੰਦਰ ਰਹੋ।
ਛੋਟੇ ਬੱਚੇ ਭੈਣ ਜੀ, ਪਰਲੇ ਬੰਨੇ ਰੱਖੋ।
ਸੋ ਦੇਖ ਸਕਦੇ ਆ, ਮਧੂ ਮੱਖੀਆਂ ਦੇ ਵਾਂਗ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਜਿਹੜੀਆਂ ਇਕੱਠੀਆਂ ਹੋ ਗਈਆਂ ਜੀ Nakodar ਦੀ ਧਰਤੀ ਤੇ।
ਜੈ ਗੁਰਦੇਵ ਬਾਬਾ ਜੀ।
ਗੱਲ ਨਹੀਂ, ਬਾਈਟ ਬਾਅਦ, ਹੁਣ ਗੱਲ ਨਹੀਂ ਬਣਨੀ। ਤੋ ਸੰਗਤ ਜੀ ਦੇਖ ਸਕਦੇ ਆ, ਸਕਾਈ ਵੀ ਲੈ ਲਿਆ ਆਪਾਂ। ਇੱਥੇ ਲੈ ਲਈ ਕਮੇਟੀ ਵਾਲਿਆਂ ਦੀ ਬਾਈਟ। ਚਲੋ ਆ ਜਾਓ। ਅਸੀਂ ਵੀ ਲੈ ਲਈ ਮਾੜਾ ਜਿਹਾ, ਬਸ ਹੁਣ ਰਸ਼ ਜਿਹਾ ਪਿਆ। ਚਲੋ ਪਹਿਲਾਂ ਤਾਂ ਮਾੜੀ ਬਾਈਟ ਲਾ ਆਂਦਾ, ਹੁਣ ਟ੍ਰੇਨ ਜਿਹੜਾ ਲਾਈ ਸੀਗੀ। ਆ ਜਾਓ ਅੱਗੇ। ਮਤਲਬ ਲੰਘ ਜਾਓ।
ਜਾ, ਜਾ, ਜਾ।
ਚਾਹ ਪੀਣੀ ਨੇ।
ਭਾਜੀ, ਆਪਣੇ ਸਾਈਂ ਕਰਿਆਨਾ ਸਟੋਰ ਵੱਲੋਂ ਲਈ ਗਈ ਹੈ?
ਹਾਂਜੀ, ਹਾਂਜੀ।
ਵਾਹ ਜੀ, ਬਹੁਤ ਵੱਡੇ ਉਪਰਾਲੇ ਆ ਜੀ। ਸਾਈਂ ਕਰਿਆਨਾ ਸਟੋਰ ਵਾਲੇ ਭਾਜੀ ਨੂੰ। ਭਾਜੀ, ਬਹੁਤ ਬਹੁਤ ਮੁਬਾਰਕਾਂ ਜੀ।
ਮੰਮੀ, ਮੰਮੀ।
ਮੱਠੀਆਂ ਲੈ ਲਓ, ਮੱਠੀਆਂ ਵੀ ਲੈਣੀਆਂ ਹੋਰ।
ਹਾਂਜੀ, ਲੈ ਲਿਆ, ਆਪਾਂ ਲੈ ਲਿਆ। ਚਲਿਏ।